Hello, welcome back to our channel. ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਗਾਈਜ਼, ਸੌਰੀ, ਅੱਜ ਮੈਂ ਦਿਨੇ ਵਲੌਗ ਸ਼ੂਟ ਨਹੀਂ ਕਰ ਪਾਈ ਕਿਉਂਕਿ ਬਸ ਠੰਡ ਵੀ ਜ਼ਿਆਦਾ ਸੀ, ਕੁਝ ਬੱਚਿਆਂ 'ਚ ਸਾਰਾ ਦਿਨ ਐਵੇਂ ਹੀ ਟੱਪ ਗਿਆ। ਤੇ ਗਾਈਜ਼, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ, ਕਿਉਂਕਿ ਅੱਜ ਹੈ ਹੈਪੀ ਨਿਊ ਇਅਰ ਤੇ 1 ਜਨਵਰੀ ਅੱਜ ਤੇ 2024 ਦਾ, ਹੈ ਨਾ। ਤੇ 2023 ਜਿੱਦਾਂ ਵੀ ਹੈਗਾ ਵਧੀਆ ਲੰਘਿਆ, ਹੈ ਨਾ। ਚਲ ਠੀਕ ਹੈ, ਆਪਾਂ ਸਹੀ ਸਲਾਮਤ ਇਸ ਅਗਲੇ ਨਵੇਂ ਸਾਲ ਦੇ ਵਿੱਚ ਸਹੀ ਸਲਾਮਤ ਖੜ੍ਹੇ ਹਾਂ, ਹੈ ਨਾ। ਆਪਣੇ ਹੱਥ ਪੈਰਾਂ ਨਾਲ, ਸਾਰੇ ਅੰਗ ਨਾਲ, ਸਾਰੇ ਵਧੀਆ, ਆਪਾਂ ਵਧੀਆ ਖੜ੍ਹੇ ਹਾਂ, ਤਾਂ ਇਸ ਕਰਕੇ ਸਹੀ ਹੀ ਕਵਾਂਗੇ ਕਿ ਸਹੀ ਹੀ ਟੱਪਿਆ। ਬਾਕੀ ਦੁੱਖ ਸੁੱਖ ਹੈਗੇ ਆ, ਉਹ ਬੰਦੇ ਦੇ ਨਾਲ ਹੀ ਹੈ, ਹੈ ਨਾ। ਜੇ ਬੰਦਾ ਹੈਗਾ ਤਾਂ ਦੁੱਖ ਸੁੱਖ ਤਾਂ ਨਾਲ ਰਹਿਣਗੇ ਹੀ, ਹੈ ਨਾ। ਤੇ ਇਸ ਕਰਕੇ ਆਪਾਂ ਉਹਨਾਂ ਨੂੰ ਪਰੇ ਰੱਖਦੇ ਹੋਏ ਤਾਂ ਆਪਾਂ ਕਹੀਏ ਆਪਣਾ 2023 ਬਹੁਤ ਵਧੀਆ ਲੰਘਿਆ, ਹੈ ਨਾ। ਤੇ ਹੁਣ ਜਦੋਂ ਆਉਣ ਅੱਜ ਜਿਹੜਾ ਆਇਆ ਹੁਣ ਨਵਾਂ ਸਾਲ ਅੱਜ ਤੋਂ ਸਟਾਰਟ ਹੋਇਆ, ਹੈਪੀ ਨਿਊ ਇਅਰ ਆਪਣਾ, ਹੈ ਨਾ। ਤੇ ਉਹ ਵੀ ਆਪਾਂ ਹੋਪ ਕਰਦੇ ਹਾਂ ਕਿ ਸਾਰਿਆਂ ਦਾ, ਮਤਲਬ ਕਿ ਹੋਪ ਵੀ ਕਰਦੇ ਹਾਂ ਤੇ ਇੱਕ ਅਰਦਾਸ ਵੀ ਕਰਦੇ ਹਾਂ ਰੱਬ ਮੂਹਰੇ ਕਿ ਸਾਰਿਆਂ ਦਾ ਵਧੀਆ ਲੰਘੇ, ਹੈ ਨਾ। ਕਿਉਂਕਿ ਆਪਾਂ ਅਰਦਾਸਾਂ ਕਰ ਸਕਦੇ ਹਾਂ, ਬਾਕੀ ਆਉਣ ਵਾਲਾ ਕੱਲ੍ਹ ਤਾਂ ਉਹ ਪਰਮਾਤਮਾ ਦੇ ਹੱਥ 'ਚ ਹੈ ਨਾ, ਆਪਣੇ ਹੱਥ ਦੇ ਵਿੱਚ ਨਹੀਂ ਹੈ, ਹੈ ਨਾ। ਤਾਂ ਇਸ ਕਰਕੇ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਸਭ ਦੀ ਲਾਈਫ ਸਹੀ ਸਲਾਮਤ ਰਹੇ, ਹੈ ਨਾ। ਵੀ ਸਭ ਆਪਣੀ ਆਪਣੀ ਦੁਨੀਆ ਨੂੰ ਆਪਣੇ ਹਿਸਾਬ ਨਾਲ ਜੀ ਸਕਣ, ਹੈ ਨਾ। ਵੀ ਬਿਮਾਰੀਆਂ ਤੋਂ ਮੁਕਤ ਹੋ ਕੇ ਜੀ ਸਕਣ, ਹੈ ਨਾ। ਰੋਗ ਬਿਮਾਰੀਆਂ ਅੱਜ ਕੱਲ੍ਹ ਇੱਦਾਂ ਦੇ ਚੱਲ ਰਹੇ ਆ ਕਿ ਬੰਦੇ ਦਾ ਕੁਛ ਪਤਾ ਹੀ ਨਹੀਂ ਲੱਗ ਰਿਹਾ, ਹੈ ਨਾ। ਛੋਟੇ ਛੋਟੇ ਬੱਚਿਆਂ ਦੀ ਬਿਮਾਰੀਆਂ ਨਾਲ ਡੈਥ ਹੋ ਰਹੀ ਹੈ, ਹੈ ਨਾ। ਜੋ ਆਪਣੇ ਹੈ, ਜੋ ਵੀ ਹੈ, ਸੋ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇੱਕ ਉਹ ਰੱਬ ਦੇ ਮੂਹਰੇ ਧਰਦੇ ਹੋਏ, ਕਹਿੰਦੇ ਹੋਏ ਵੀ ਰੱਬਾ, ਇਹਨਾਂ ਤੋਂ ਸਾਰਿਆਂ ਤੋਂ ਦੂਰ ਰੱਖੀਂ ਸਾਨੂੰ, ਹੈ ਨਾ, ਤੇ ਖੁਸ਼ੀਆਂ ਬਖਸ਼ੀਂ। ਬਾਕੀ ਦੁੱਖ ਸੁੱਖ ਜਿਹੜੇ ਹੈਗੇ ਆ, ਉਹ ਜਿਹੜੇ ਬੰਦੇ ਦੇ ਨਾਲ ਹੈ, ਉਹ ਤਾਂ ਰਹਿਣਗੇ ਹੀ, ਹੈ ਨਾ। ਤੇ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਸਾਰੇ ਆਪ ਆਪਦੇ ਘਰਾਂ ਦੇ ਵਿੱਚ ਸੇਫ ਰਹਿਣ, ਖੁਸ਼ ਰਹਿਣ, ਹੈ ਨਾ, ਆਪ ਆਪਦੇ ਕੰਮਾਂ ਦੇ ਵਿੱਚ ਵਿਅਸਤ ਰਹਿਣ, ਕਿਉਂਕਿ ਬੰਦਾ ਜੇ ਜਦੋਂ ਵਿਹਲਾ ਹੁੰਦਾ ਉਦੋਂ ਮੈਨੂੰ ਲੱਗਦਾ ਕਿ ਬੰਦਾ ਸੌ ਕੁਛ ਸੋਚਦਾ ਹੈ ਨਾ, ਸੌ ਰੋਗ ਬਿਮਾਰੀਆਂ ਸੌ ਲੱਗਦੀਆਂ ਬੰਦੇ ਨੂੰ। ਜਦੋਂ ਬੰਦਾ ਬਿਜ਼ੀ ਰਹਿੰਦਾ ਨਾ ਕਿਸੇ ਹਿਸਾਬ ਨਾਲ, ਤਾਂ ਉਹ ਹਮੇਸ਼ਾ ਖੁਸ਼ ਰਹਿੰਦਾ। ਜਿਹੜਾ ਬੰਦਾ ਬਿਜ਼ੀ ਰਹਿੰਦਾ ਨਾ, ਉਹ ਹਮੇਸ਼ਾ ਖੁਸ਼ ਰਹਿੰਦਾ, ਅਤੇ ਜਿਹੜਾ ਰਹਿੰਦਾ ਬੰਦਾ ਵਿਹਲਾ, ਉਹਨੂੰ ਸੌ ਟੈਨਸ਼ਨਾਂ ਹੁੰਦੀਆਂ, ਕਿਉਂਕਿ ਉਹ ਵਿਹਲਾ ਹੈ, ਉਹਨੂੰ ਪਤਾ ਹੀ ਹੈ ਵੀ ਮੈਂ ਵਿਹਲਾ ਹੈਗਾ ਅਤੇ ਕੋਈ ਉਹ ਨਹੀਂ ਹੁੰਦਾ, ਹੈ ਨਾ। ਤਾਂ ਇਸ ਕਰਕੇ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਰੱਬ ਹਿੰਮਤ ਬਖਸ਼ੇ, ਕੰਮ ਧੰਦੇ ਆਪ ਆਪਦੇ ਸਾਰਿਆਂ ਦੇ, ਹੈ ਨਾ, ਵਧੀਆ ਚੱਲਣ, ਹੈ ਨਾ। ਤੇ ਅੱਜ ਮੈਂ ਗੱਲ ਕਰ ਰਹੀ ਸੀ ਆਪਦੀ ਵਾਰੀ। ਸਾਡਾ 2023 ਬਹੁਤ ਵਧੀਆ ਲੰਘਿਆ, ਹੁਣ 2024 ਆ ਗਏ। ਹੁਣ ਇਹਦੇ ਵਿੱਚ ਰੱਬਾ ਸਾਨੂੰ ਖੁਸ਼ੀਆਂ ਹੀ ਖੁਸ਼ੀਆਂ ਦੇਵੇ, ਸਾਰਿਆਂ ਨੂੰ ਦੇਵੇ ਖੁਸ਼ੀਆਂ, ਹੈ ਨਾ। ਸਾਨੂੰ ਚਾਹੁਣ ਵਾਲਿਆਂ ਨੂੰ ਵੀ ਦੇਵੇ ਤੇ ਸਾਨੂੰ ਨਫ਼ਰਤ ਕਰਨ ਵਾਲਿਆਂ ਨੂੰ ਵੀ ਖੁਸ਼ੀਆਂ ਦੇਵੇ, ਹੈ ਨਾ। ਤੇ ਇਸ ਕਰਕੇ ਆਪਾਂ ਕਿਸੇ ਦਾ ਬੁਰਾ ਨਹੀਂ ਮੰਗ ਸਕਦੇ, ਹੈ ਨਾ। ਤੇ ਬਾਕੀ ਦੇਣਾ ਜਿਹਦੇ ਕਿਸਮਤ 'ਚ ਜੋ ਲਿਖਿਆ ਉਹ ਰੱਬ ਨੇ ਖੁਦ ਦੇਣਾ, ਕਿਉਂਕਿ ਉਹਦੇ ਕੋਲ ਲਿਸਟ ਹੁੰਦੀ ਹੈ ਹਰ ਬੰਦੇ ਦੀ, ਹੈ ਨਾ। ਉਹ ਆਪਦੇ ਹਿਸਾਬ ਨਾਲ ਸਭ ਕੁਛ ਦੇ ਦਿੰਦਾ ਹੈ ਨਾ। ਕਿ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਦਾ ਦਿਲ ਨਾ ਦੁਖਾਈਏ, ਹੈ ਨਾ। ਤੇ ਅੱਗੇ ਵਾਲੇ ਨੂੰ ਵੀ ਇੱਦਾਂ ਸੋਚਣਾ ਚਾਹੀਦਾ ਕਿ ਮੈਂ ਸੋਚਦੀ ਹਾਂ ਕਿ ਮੇਰੇ ਵਰਗੀ ਸੋਚ ਹਰੇਕ ਰੱਖੇ ਕਿ ਕੋਈ ਕਿਸੇ ਦਾ ਦਿਲ ਨਾ ਦੁਖਾਵੇ, ਹੈ ਨਾ। ਤਾਂ ਸਭ ਦਾ ਵਧੀਆ ਲੰਘਦਾ ਸਾਰਾ ਸਾਲ, ਹੈ ਨਾ। ਤੇ ਆਪਾਂ ਇੱਕ ਵਾਰੀ ਲੰਬੀ ਜ਼ਿੰਦਗੀ ਨੂੰ ਪਿੱਛੇ ਰੱਖਦੇ ਹੋਏ, ਹੈ ਨਾ, ਤੇ ਆਪਾਂ ਇੱਕ ਛੋਟੀ ਜਿਹੀ ਜ਼ਿੰਦਗੀ ਬਾਰੇ ਸੋਚੀਏ, ਜਿਵੇਂ ਕਿ ਆਪਣਾ 2024 ਦਾ ਸਾਲ ਹੈ, ਹੈ ਨਾ। ਆਪਾਂ ਇਸ ਸਾਲ ਬਾਰੇ ਸੋਚੀਏ ਕਿ ਰੱਬਾ ਸਾਡਾ ਇਹ ਸਾਲ ਵਧੀਆ ਲੰਘਾਵੀਂ, ਹੈ ਨਾ। ਤੇ ਲੰਬੀ ਜ਼ਿੰਦਗੀ ਬਾਕੀ ਤਾਂ ਉਹਨੇ ਦੇਣਾ, ਜੋ ਕੁਛ ਵੀ ਦੇਣਾ, ਹੈ ਨਾ, ਉੱਪਰ ਵਾਲਾ ਹੀ ਕਰਦਾ ਸਭ ਕੁਛ, ਹੈ ਨਾ। ਤੇ ਇਸ ਕਰਕੇ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਢੇਰ ਸਾਰੀਆਂ ਖੁਸ਼ੀਆਂ, ਰੱਬ ਤੁਹਾਡੇ ਘਰ ਆਪੇ ਲਿਆਵੇ, ਹੈ ਨਾ। ਤੇ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ, ਸ਼ਾਮ ਦੇ 6:16 ਮਿੰਟ ਹੋ ਗਏ ਆ, 18 ਮਿੰਟ ਹੋ ਗਏ ਆ, 16 ਨਹੀਂ, ਸੌਰੀ। ਤੇ ਅੱਜ ਮੈਂ ਫਿਰ ਦਿਨੇ ਨਹੀਂ ਕਰ ਸਕੀ ਆਪਦੇ ਵਲੌਗ ਦੀ ਸਟਾਰਟਿੰਗ, ਇਸ ਕਰਕੇ ਮੈਂ ਹੁਣ ਕਰ ਰਹੀ ਹਾਂ। ਤੇ ਹੋਪ ਕਰਦੀ ਹਾਂ ਕਿ ਤੁਹਾਨੂੰ ਮੇਰਾ ਵਲੌਗ ਵਧੀਆ ਲੱਗੇਗਾ, ਹੈ ਨਾ। ਤੇ ਇਸ ਕਰਕੇ ਨਾ ਸੌਰੀ, ਮੈਨੂੰ ਮਾਫ ਕਰ ਦੇਣਾ, ਹੈ ਨਾ। ਮੈਂ ਕੁਛ ਸ਼ਾਰਟ ਵਗੈਰਾ ਵੀ ਨਹੀਂ ਅੱਜ ਅਪਲੋਡ ਕਰ ਸਕੀ, ਕਿਉਂਕਿ ਟਾਈਮ ਨਹੀਂ ਲੱਗਿਆ, ਘਰ ਕੰਮ ਸੀਗੇ ਥੋੜ੍ਹੇ ਜਿਹੇ। ਤੇ ਹੁਣ ਮੈਨੂੰ ਜਦੋਂ ਟਾਈਮ ਲੱਗਦਾ ਮੈਂ ਉਦੋਂ ਵੀਡੀਓਜ਼ ਬਣਾਉਂਦੀ ਹਾਂ, ਹੈ ਨਾ। ਕਦੇ ਕਦੇ ਤਾਂ ਸੁਬਾਹ ਹੀ ਲੱਗ ਜਾਂਦਾ ਟਾਈਮ, ਕਈ ਵਾਰੀ ਬਣਾ ਲੈਂਦੀ ਹਾਂ, ਹੈ ਨਾ। ਤੇ ਹੁਣ ਠੰਡ ਬਹੁਤ ਜ਼ਿਆਦਾ ਸੀ, ਬੱਚੇ ਵੀ ਨਿੱਕੇ ਨਿੱਕੇ ਆ, ਤੁਹਾਨੂੰ ਪਤਾ ਹੀ ਹੈ ਮੇਰੇ ਬੱਚੇ, ਮੈਂ ਵੀਡੀਓ ਦੇ ਵਿੱਚ ਅਕਸਰ ਲਿਆਉਂਦੀ ਹਾਂ ਉਹਨਾਂ ਨੂੰ, ਹੈ ਨਾ। ਤੇ ਹੁਣ ਮੈਂ ਬਣਾਉਣ ਜਾ ਰਹੀ ਸੀ ਸ਼ਾਮ ਦੀ ਸਬਜ਼ੀ, ਤੇ ਇਸ ਕਰਕੇ ਫਿਰ ਮੈਂ ਸੋਚਿਆ ਕਿ ਚਲੋ ਵੀਡੀਓ ਵਗੈਰਾ ਬਣਾ ਲੈਂਦੇ ਹਾਂ ਥੋੜ੍ਹੀ ਜਿਹੀ, ਹੈ ਨਾ, ਜੋ ਕਿ ਤੁਹਾਡੇ ਤੱਕ ਵੀ ਪਹੁੰਚ ਜੂਗੀ, ਕਿਉਂਕਿ ਅੱਜ ਵਲੌਗ ਨਹੀਂ ਸ਼ੂਟ ਕਰ ਪਾਈ ਮੈਂ ਸਾਰਾ ਦਿਨ, ਇਸ ਕਰਕੇ, ਹੈ ਨਾ। ਤੇ ਹੁਣ ਮੈਂ ਬਣਾ ਰਹੀ ਸੀ ਸਬਜ਼ੀ। ਤੇ ਗਾਈਜ਼, ਕਮੈਂਟ ਕਰਕੇ ਦੱਸਣਾ ਤੁਹਾਡੇ ਘਰ ਦੇ ਵਿੱਚ ਕੀ ਕੁਛ ਬਣਿਆ। ਅੱਜ ਮੈਂ ਕੁਛ ਨਹੀਂ ਬਣਾਇਆ, ਨਾ ਮਿੱਠਾ ਨਾ ਕੁਛ, ਜੋ ਨੋਰਮਲ ਰੋਟੀ ਸਬਜ਼ੀ ਹੁੰਦੀ ਹੈ ਉਹੀ ਬਣਦੀ ਹੈ ਆਪਣੇ ਘਰ। ਪਰਮਾਤਮਾ ਇੰਨਾ ਦੇਈ ਜਾਵੇ, ਇੰਨਾ ਬਹੁਤ ਹੈ। ਆਪਾਂ ਵਾਧੂ ਦਾ ਜਦੋਂ ਖਾਣਾ ਨਹੀਂ, ਫਿਰ ਕਿਉਂ ਬਣਾ ਬਣਾ ਕੇ ਵੇਸਟ ਕਰਨਾ ਐਵੇਂ, ਹੈ ਨਾ। ਜਦੋਂ ਦਿਲ ਕਰੇ ਉਦੋਂ ਬਣਾ ਕੇ ਖਾਵੇ, ਹੈ ਨਾ। ਬਿਨਾਂ ਦਿਲ ਕਰੇ ਆਪਾਂ ਬਣਾ ਕੇ ਰੱਖ ਲਈਏ, ਉਹ ਖਾਧਾ ਨਾ ਕਿਸੇ ਨੇ, ਖਰਾਬ ਕਰਨਾ ਤਾਂ ਇਹ ਤਾਂ ਨਹੀਂ ਸਿਖਾਇਆ ਹੈ ਨਾ ਆਪਾਂ ਨੂੰ। ਤਾਂ ਕੋਈ ਨਹੀਂ, ਜਦੋਂ ਖੁਸ਼ੀ ਨਾਲ ਕੁਛ ਬਣਾ ਲਿਆ ਨਾ, ਉਹ ਨਵਾਂ ਸਾਲ ਹੀ ਹੁੰਦਾ ਹੈ। ਜਦੋਂ ਖੁਸ਼ੀ ਨਾਲ ਕੁਛ ਬਣਾ ਲਿਆ ਤਾਂ ਖੁਸ਼ੀ, ਬਸ ਖੁਸ਼ੀ ਹੋਣੀ ਚਾਹੀਦੀ ਹੈ, ਹੈ ਨਾ। ਉਹ ਜਦੋਂ ਮਰਜ਼ੀ ਬਣਾ ਕੇ ਕੁਛ ਖਾ ਲਓ, ਜ਼ਰੂਰੀ ਨਹੀਂ ਕਿ ਨਵੇਂ ਸਾਲ 'ਤੇ ਸਭ ਕੁਛ ਬਣਾ ਕੇ ਖਾਣਾ। ਤੇ ਇੱਦਾਂ ਹੀ ਹੈ ਬਸ। ਅਤੇ ਅੱਜ ਦਾ ਸਾਲ, ਅੱਜ ਦਾ ਦਿਨ ਤਾਂ ਬਹੁਤ ਵਧੀਆ ਲੰਘਿਆ ਸਾਡਾ, ਬਹੁਤ ਜ਼ਿਆਦਾ, ਹੈ ਨਾ। ਜਿੱਦਾਂ ਵੀ ਕਹਿ ਦਈਏ ਟੈਨਸ਼ਨਾਂ ਤੋਂ ਫਰੀ ਰਹੇ ਹਾਂ, ਹੈ ਨਾ। ਬਾਕੀ ਟੈਨਸ਼ਨਾਂ ਤਾਂ ਸਭ ਨੂੰ ਹੁੰਦੀਆਂ, ਹੈ ਨਾ। ਟੈਨਸ਼ਨਾਂ ਦੀ ਗੱਲ ਕਰੀਏ ਆਪਾਂ ਤਾਂ ਟੈਨਸ਼ਨਾਂ ਸਭ ਨੂੰ ਹੁੰਦੀਆਂ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ। ਅਮੀਰਾਂ ਕੋਲ ਮੈਨੂੰ ਲੱਗਦਾ ਜ਼ਿਆਦਾ, ਇਸ ਕਰਕੇ ਆਪਾਂ ਨੂੰ ਗਰੀਬ ਅਮੀਰ ਨਹੀਂ, ਦੁੱਖ ਤਾਂ ਸਭ ਦੇ ਇੱਕੋ ਜਿਹੇ ਹੁੰਦੇ ਆ, ਹੈ ਨਾ। ਦੁੱਖਾਂ ਜਦੋਂ ਬੰਦਾ ਜਿਉਂਦਾ ਹੁੰਦਾ ਨਾ, ਉਦੋਂ ਤੱਕ ਦੁੱਖ ਤਕਲੀਫ ਤਾਂ ਝੱਲਦਾ ਹੀ ਹੈ, ਹੈ ਨਾ। ਜਿਵੇਂ ਆਪਾਂ ਨੂੰ ਆਪਣੇ ਮਾਂ ਪਿਓ ਸਿਖਾਉਂਦੇ ਆ, ਹੈ ਨਾ, ਪਰ ਆਪਾਂ ਨੂੰ ਹਿੰਮਤ ਦਿੰਦੇ ਆ ਆਪਣੇ ਮਾਂ ਪਿਓ। ਮਾਂ ਪਿਓ ਹੁੰਦੇ ਜਿਹੜੇ, ਉਹ ਆਪਣੇ ਰੱਬ ਹੁੰਦੇ ਆ, ਕਿਉਂਕਿ ਆਪਾਂ ਨੂੰ ਉਹੀ ਸਿਖਾਉਂਦੇ ਆ ਸਭ ਕੁਝ, ਹੈ ਨਾ, ਕਿਸੇ ਵੀ ਕੰਡੀਸ਼ਨ ਨਾਲ ਅੱਗੇ ਵਧਣਾ, ਹੈ ਨਾ। ਅਤੇ ਉਹ ਚੰਗੀ ਤਰ੍ਹਾਂ ਆਪਾਂ ਜਾਣਦੇ ਹਾਂ, ਹਰ ਸਿਚੁਏਸ਼ਨ 'ਚੋਂ ਨਿਕਲਣਾ ਜਾਣਦੇ ਹਾਂ, ਹੈ ਨਾ। ਉਹ ਆਪਾਂ ਹੀ ਨਿਕਲਾਂਗੇ, ਕੋਈ ਹੋਰ ਨਹੀਂ ਬਾਂਹ ਫੜ ਕੇ ਕੱਢੂਗਾ, ਉਹ ਪਰਮਾਤਮਾ ਤੋਂ ਸਿਵਾ, ਹੈ ਨਾ। ਤਾਂ ਬਸ ਇਹੀ ਸੀ ਕਹਿਣਾ, ਕੁਛ ਇਹੋ ਜਿਹੀਆਂ ਗੱਲਾਂ ਹੈ ਜੋ ਆਪਾਂ ਸਾਂਝੀਆਂ ਕਰ ਲਈਆਂ, ਹੈ ਨਾ। ਅਤੇ ਚਲੋ ਵਧੀਆ ਜੋ ਕੁਛ ਵੀ ਹੈ। ਅਤੇ ਗਾਈਜ਼, ਕਮੈਂਟ ਕਰਕੇ ਦੱਸਣਾ ਤੁਹਾਡੇ ਘਰ ਦੇ ਵਿੱਚ ਕੀ ਕੁਛ ਬਣਿਆ ਅੱਜ। ਮੈਂ ਤਾਂ ਅੱਜ ਬਣਾਉਣ ਜਾ ਰਹੀ ਹਾਂ, ਕਿੰਨੇ ਦਿਨ ਹੋ ਗਏ ਆ ਸਾਨੂੰ ਹਰੀ ਸਬਜ਼ੀ ਹੀ ਖਾ ਰਹੇ ਹਾਂ, ਆਲੂ, ਮਟਰ, ਗਾਜਰ, ਗੋਭੀ ਜੋ ਵੀ ਹੈ ਨਾ, ਇੱਦਾਂ ਹੀ ਬਣ ਰਿਹਾ। ਅੱਜ ਮੇਰਾ ਪਤਾ ਕੀ ਖਾਣ ਨੂੰ ਦਿਲ ਕਰਦਾ ਹੈ? ਦਾਲ ਮੂੰਗ ਦੀ, ਉਹ ਵੀ ਪੀਲੀ ਮੂੰਗੀ ਹੁੰਦੀ ਹੈ ਨਾ ਜਿਹੜੀ, ਉਹ ਖਾਣ ਨੂੰ ਦਿਲ ਕਰ ਰਿਹਾ ਅਤੇ ਆਪਾਂ ਉਹ ਬਣਾਉਣੀ ਹੈ ਸ਼ੌਂਕ ਨਾਲ, ਹੈ ਨਾ। ਠੀਕ ਹੈ ਫਿਰ। ਅਤੇ ਮੈਂ ਪਿਆਜ਼ ਕੱਟ ਰਹੀ ਹਾਂ, ਲਸਣ ਪਿਆਜ਼ ਕੱਟ ਕੇ ਅਤੇ ਫਿਰ ਮੈਂ ਤੜਕਾ ਲਾ ਦਿੰਦੀ ਹਾਂ। 15-20 ਮਿੰਟਾਂ 'ਚ ਬਣ ਜੂਗੀ। ਅਤੇ ਬਸ ਉਸ ਤੋਂ ਬਾਅਦ ਰੋਟੀ ਬਣਾ ਕੇ ਖਾ ਕੇ ਅਤੇ ਆਪਾਂ ਸੋ ਜਾਵਾਂਗੇ। ਮੇਰਾ ਬੇਟਾ ਸੋ ਰਿਹਾ ਹਜੇ, ਮੇਰੀ ਗੁੜੀਆ ਮੇਰੇ ਹਸਬੈਂਡ ਕੋਲ ਹੈ, ਉਹ ਸੋ ਲਈ ਸੀ ਪਹਿਲਾਂ, ਦਿਨੇ ਸੋ ਗਈ ਸੀ ਉਹ ਅੱਜ, ਅਤੇ ਇਸ ਕਰਕੇ ਉਹ ਆਪਦੇ ਪਾਪਾ ਨਾਲ ਖੇਡ ਰਹੀ ਹੈ ਉੱਥੇ ਸ਼ੋਪ 'ਤੇ, ਅਤੇ ਮੈਂ ਕਿਚਨ 'ਚ ਆ ਗਈ ਹਾਂ ਕੰਮ ਕਰਨ। ਮੈਂ ਵੀ ਉੱਥੇ ਹੀ ਬੈਠੀ ਸੀ ਪਹਿਲਾਂ, ਕੱਪੜੇ ਵਗੈਰਾ ਧੋ ਧੂ ਕੇ। ਅਤੇ ਬਸ ਇੱਦਾਂ ਹੀ ਸਾਰਾ ਸਾਲ, ਸੌਰੀ, ਸਾਰਾ ਦਿਨ ਸਾਡਾ ਇੱਦਾਂ ਹੀ ਬੀਤ ਗਿਆ, ਪਤਾ ਹੀ ਨਹੀਂ ਲੱਗਿਆ ਕਿੱਦਾਂ, ਹੱਸਦੇ ਖੇਡਦੇ ਹੀ ਅਤੇ ਸ਼ੋਪ 'ਤੇ ਰਹੇ। ਅਤੇ ਪਰ ਰੀਲਸ ਵਗੈਰਾ ਨਹੀਂ ਬਣਾਈ, ਇੱਕ ਦੋ ਬਣਾਈ ਹੈ ਜੋ ਕਿ ਇੰਸਟਾਗ੍ਰਾਮ 'ਤੇ ਪੋਸਟ ਕਰੀ ਹੈ ਮੇਰੇ ਹਸਬੈਂਡ ਦੇ ਆਈਡੀ 'ਤੇ, ਠੀਕ ਹੈ। ਅਤੇ ਹਾਂਜੀ, ਕੀ ਚੀਜ਼? ਕਿਹੜੀ?
ਗਾਇਜ਼, ਮੈਂ ਤੜਕਾ ਲਗਾਤਾ ਹੈ ਦਾਲ ਨੂੰ। ਆ ਦੇਖੋ, ਮੇਰੀ ਦਾਲ ਬਣ ਰਹੀ ਹੈ, ਠੀਕ ਹੈ। ਬਸ ਹੁਣ ਇਹ ਬਣ ਜੂਗੀ, 5-10 ਮਿੰਟਾਂ 'ਚ ਬਣ ਜੂਗੀ ਵਧੀਆ। ਤੇ ਫਿਰ ਮੈਂ ਰੋਟੀ ਬਣਾ ਲੂੰਗੀ ਆਟਾ ਗੁੰਨ ਕੇ। ਬਸ ਇੰਨਾ ਕੰਮ ਸੀ ਆਪਣਾ, ਰੋਟੀ ਬਣਾ ਕੇ, ਬਰਤਨ ਸਾਫ਼ ਕਰਕੇ, ਬਸ ਦੁੱਧ ਗਰਮ ਕਰਕੇ ਪੀ ਕੇ ਸੋ ਜਾਂਗੇ। ਇੰਨਾ ਹੀ ਕੰਮ ਹੈ, ਘੰਟੇ ਕੁ ਦਾ ਕੰਮ ਹੋਰ ਰਹਿ ਗਿਆ ਮੇਰਾ ਬਸ। 7, 7:30 ਵਜੇ ਆਪਾਂ ਹੋ ਜਾਂਗੇ ਵਿਹਲੇ, ਹੈ ਨਾ। ਤੇ ਦੇਖੋ ਗਾਇਜ਼, ਹਨੇਰਾ ਹੋਇਆ ਪਿਆ ਕਿੰਨਾ ਜ਼ਿਆਦਾ। ਕੱਪੜੇ ਵੀ ਮੇਰੇ ਸੁੱਕਣੇ ਪਾਏ ਪਏ, ਮੈਂ ਚੱਕੂੰਗੀ ਇਹਨਾਂ ਨੂੰ ਬਾਅਦ 'ਚ, ਤੇ ਕਿਉਂਕਿ ਗਿੱਲੇ ਆ, ਉਹਨਾਂ ਨੂੰ ਫਿਰ ਇੱਧਰਲੇ ਸ਼ਟਰ ਦੇ ਵਿੱਚ ਪਾ ਦੂੰਗੀ ਇੱਥੇ, ਤੇ ਉਹ ਸੁੱਕਦੇ ਰਹਿਣਗੇ ਸਾਰੀ ਰਾਤ। ਫਿਰ ਕੱਲ੍ਹ ਨੂੰ ਜੇ ਧੁੱਪ ਨਿਕਲੀ ਤਾਂ ਪਾ ਦਾਂਗੇ, ਜੇ ਨਾ ਨਿਕਲੀ ਤਾਂ ਵੀ ਪਾਉਣੇ ਪੈਣਗੇ, ਕਿਉਂਕਿ ਫਿਰ ਗਿੱਲੇ ਕੱਪੜੇ ਆਪਾਂ ਅੰਦਰ ਨਹੀਂ ਰੱਖ ਸਕਦੇ, ਸਮੈਲ ਆਉਣ ਲੱਗ ਜਾਂਦੀ ਹੈ ਨਾ। ਤੇ ਬਸ ਇੱਦਾਂ ਹੀ ਸੀ। ਹੁਣ ਮੈਂ ਗੁੰਨਣ ਜਾ ਰਹੀ ਹਾਂ ਆਟਾ, ਆਟਾ ਗੁੰਨ ਕੇ ਫਿਰ ਮੈਂ ਰੋਟੀ ਬਣਾ ਲੂੰਗੀ, ਹੈ ਨਾ।
ਓਕੇ, ਤੇ ਬਸ ਕਿਚਨ ਦੇ ਵਿੱਚ ਤਾਂ ਸਾਫ਼ ਸਫਾਈ ਹੈਗੀ ਹੈ, ਕਿਉਂਕਿ ਸੁਬਾਹ ਕਰ ਦਿੰਦੀ ਹੁੰਦੀ ਮੈਂ ਵਧੀਆ। ਤੇ ਜਿਹੜੇ ਸ਼ਾਮ ਦੇ ਬਰਤਨ ਬੁਰਤਨ ਧੋ ਕੇ ਸਾਫ਼ ਥੋੜ੍ਹਾ ਜਿਹਾ ਕੱਪੜਾ ਮਾਰ ਕੇ ਵਧੀਆ ਸੈਟਿੰਗ ਬਣਾ ਦਿੰਦੀ ਹਾਂ ਇਹਦੀ, ਹੈ ਨਾ, ਤਾਂ ਕਿ ਫਿਰ ਸੁਬਾਹ ਉੱਠ ਕੇ ਇਹੋ ਜਿਹੀ ਚੀਜ਼ ਨਾ, ਜੂਠੀ ਮਿੱਠੀ ਚੀਜ਼ ਨਾ ਮੱਥੇ ਲੱਗੇ, ਹੈ ਨਾ, ਵਧੀਆ ਨਹੀਂ ਲੱਗਦਾ ਹੈਗਾ। ਤੇ ਬਸ ਅੱਜ ਦਾ ਬਲੌਗ ਇੱਥੋਂ ਤੱਕ ਹੀ ਹੈ ਤੇ ਹੁਣ ਮੈਂ ਵੀਡੀਓ ਦੀ ਇੱਥੇ ਐਂਡਿੰਗ ਕਰੂੰਗੀ, ਠੀਕ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਓਕੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਵੀ ਕਰ ਦੇਣਾ ਚੰਗੀ ਤਰ੍ਹਾਂ ਤੇ ਸ਼ੇਅਰ ਵੀ ਕਰ ਦੇਣਾ ਥੋੜ੍ਹੀ ਜਿਹੀ ਤੇ ਇੱਕ ਛੋਟਾ ਜਿਹਾ ਕਮੈਂਟ ਕਰ ਦੇਣਾ, ਓਕੇ। ਤੇ ਜਿਹੜੇ ਲੋਕ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਹੈਗੇ ਆ, ਹੈ ਨਾ, ਕਿਉਂਕਿ ਘਟੀਆ ਕਮੈਂਟ ਕਰਨ ਵਾਲਿਆਂ ਨੂੰ ਤਾਂ ਕੋਈ ਵੀ ਨਹੀਂ ਸਲਾਉਂਦਾ, ਹੈ ਨਾ, ਕਦੇ ਵੀ। ਤੇ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ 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 ਤਹਿ ਦਿਲੋਂ ਧੰਨਵਾਦ, ਓਕੇ। ਤੇ ਇੱਦਾਂ ਹੀ ਬਸ ਵਧੀਆ ਵਧੀਆ ਕਮੈਂਟ ਕਰਦੇ ਰਹੋ, ਹੈ ਨਾ। ਗਲਤ ਸਲਤ ਆਪਾਂ ਬੋਲਣ ਤੋਂ ਪਹਿਲਾਂ ਆਪਾਂ ਨੂੰ ਸੋਚਣਾ ਚਾਹੀਦਾ ਕਿ ਆਪਣੇ ਘਰ ਦੇ ਵਿੱਚ ਵੀ, ਕਿਸੇ ਦੇ ਘਰ ਦੇ ਵਿੱਚ ਭੈਣ ਹੈ ਨਹੀਂ ਤਾਂ ਮਾਂ ਤਾਂ ਹੈਗੀ ਹੈ, ਹੈ ਨਾ। ਤੇ ਇਸ ਕਰਕੇ ਮੈਂ ਨਹੀਂ ਕਹਿੰਦੀ ਕਿ ਉਹ ਮਾਂ ਗਲਤ ਹੈ ਨਾ, ਪਰ ਤੁਸੀਂ ਇੱਕ ਵਾਰੀ ਉਹਨਾਂ ਦਾ ਚਿਹਰਾ ਦੇਖ ਲਿਆ ਕਰੋ ਕਿਸੇ ਕਿਸੇ ਨੂੰ ਕੁਝ ਬੋਲਣ ਤੋਂ ਪਹਿਲਾਂ, ਹੈ ਨਾ। ਤੇ ਇਸ ਕਰਕੇ ਸਾਨੂੰ ਨਹੀਂ ਬੋਲਣਾ ਚਾਹੀਦਾ, ਹੈ ਨਾ। ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਆ ਕਰੋ, ਪਿਆਰਾ ਜਿਹਾ, ਠੀਕ ਹੈ। ਤੇ ਆਪਾਂ ਫਿਰ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਓਕੇ। ਤੇ ਹੋਪ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਨਵੇਂ ਸਾਲ ਦੀ। ਤੇ ਇੱਕ ਵਾਰੀ ਫਿਰ ਮੇਰੇ ਵੱਲੋਂ ਹੈਪੀ ਨਿਊ ਇਅਰ ਸਾਰਿਆਂ ਨੂੰ, ਹੈ ਨਾ। ਨਵੇਂ ਸਾਲ ਦੀਆਂ ਢੇਰ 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 ਵਧਾਈਆਂ, ਓਕੇ, ਹੈ ਨਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਓਕੇ। ਤੇ ਜਦੋਂ ਵੀ ਟਾਈਮ ਲੱਗਿਆ ਵੀਡੀਓ ਮੈਂ ਜ਼ਰੂਰ ਪੋਸਟ ਕਰੂੰਗੀ। ਤੇ ਪਰ ਮੇਰਾ ਇਹ ਨਹੀਂ ਪਤਾ, ਵਲੌਗ ਮੈਂ ਕੰਟੀਨਿਊ ਨਹੀਂ ਕਰ ਪਾ ਰਹੀ ਹਾਂ, ਇਸ ਕਰਕੇ ਮੈਂ ਛੋਟਾ ਹੀ ਸਹੀ ਪਰ ਵੀਡੀਓ ਜ਼ਰੂਰ ਪੋਸਟ ਕਰੂੰਗੀ, ਹੈ ਨਾ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵਲੌਗ ਵਿੱਚ, ਓਕੇ, 2 ਜਨਵਰੀ ਨੂੰ, ਓਕੇ। Bye, good night.